ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਬੋਲਦਾ ਪੰਜਾਬ ਤੁਹਾਡਾ ਸਵਾਗਤ ਹੈ। ਬੋਲਦਾ ਪੰਜਾਬ ਦੇ ਵਿੱਚ ਅਸੀਂ ਗੱਲ ਕਰਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਅੱਜ ਮੀਟਿੰਗ ਹੋਈ, ਜਿਹਦੇ ਵਿੱਚ ਅਹਿਮ ਜਿਹੜੇ ਅੱਜ ਫੈਸਲੇ ਲਏ ਗਏ। ਮੈਂਬਰ ਸਾਹਿਬਾਨਾਂ ਨੇ ਅੱਜ ਵੱਡੇ ਫੈਸਲੇ ਲਏ ਗਏ ਨੇ, ਤਾਂ ਉਹ ਕਿਹੜੇ ਵੱਡੇ ਫੈਸਲੇ ਜਿਹੜੇ ਲਏ ਗਏ ਨੇ, ਤਾਂ ਉਸ ਦੇ ਉੱਪਰ ਜਿਹੜੀ ਹੈ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ। ਰੁਪਾਣਾ ਜੀ, ਅੱਜ SGPC ਮੈਂਬਰ ਸਾਹਿਬਾਨਾਂ ਨੇ ਉਹ ਕਿਹੜੇ ਵੱਡੇ ਫੈਸਲੇ ਲਏ ਨੇ? ਕੀ ਲੱਗਦਾ ਕੋਈ ਸਿੱਖ ਪੰਥ ਦੇ ਕੋਈ ਅਹਿਮ ਵੱਡੇ ਫੈਸਲੇ ਨੇ, ਕੋਈ ਸਿੱਖਾਂ ਦੇ ਜਿਹੜੇ ਅਹਿਮ ਮਸਲੇ ਕੋਈ ਹੱਲ ਹੋ ਸਕਣਗੇ ਆ ਜਿਹੜੇ ਫੈਸਲੇ ਲਏ ਗਏ ਨੇ?
ਦੇਖੋ, ਗੱਲ ਇਹ ਹੈ ਕਿ ਅੱਜ ਅੰਤਰਿਮ ਕਮੇਟੀ SGPC ਦੀ ਇੱਕ ਮੀਟਿੰਗ ਹੋਈ ਹੈ। ਮੀਟਿੰਗ ਪਹਿਲਾਂ ਤੋਂ ਤੈਅ ਸੀ, ਇਹ ਨਹੀਂ ਸੀਗਾ ਕਿ ਮੀਟਿੰਗ ਕੋਈ ਮੌਕੇ ਤੇ ਜਾਂ ਕੋਈ ਐਮਰਜੈਂਸੀ ਜਾਂ ਇਮੀਡੀਏਟ ਮੀਟਿੰਗ ਬੁਲਾਈ ਹੈ। ਮੀਟਿੰਗ ਪਿਛਲੇ ਕਾਫੀ ਦਿਨਾਂ ਤੋਂ ਤੈਅ ਸੀ ਕਿ ਅੱਜ ਜਿਹੜੀ 19 ਤਰੀਕ ਨੂੰ ਜਿਹੜੀ ਮੀਟਿੰਗ ਹੈ, 20 ਤਰੀਕ ਨੂੰ ਉਹ ਹੋਣ ਜਾ ਰਹੀ ਹੈ SGPC ਅੰਤਰਿਮ ਕਮੇਟੀ ਦੀ। ਤਾਂ ਉਸ ਕਮੇਟੀ ਦੇ ਵਿੱਚ ਜੋ ਸੂਤਰ ਤਾਂ ਇਹ ਦੱਸਦੇ ਨੇ ਕਿ ਲਗਭਗ ਤੈਅ ਸੀ ਕਿ ਗਿਆਨੀ ਰਘਬੀਰ ਸਿੰਘ ਦੀ ਛੁੱਟੀ ਹੋ ਸਕਦੀ ਹੈ, ਪਰ ਇਹਦੇ ਨਾਲ ਇੱਕ ਇਹ ਵੀ ਹੈ ਕਿ ਗਿਆਨੀ ਰਘਬੀਰ ਸਿੰਘ ਲੰਬੀ ਛੁੱਟੀ ਤੇ ਚੱਲ ਰਹੇ ਨੇ। ਕੱਲ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹ ਛੁੱਟੀ ਦੇ ਦਰਮਿਆਨ ਹੀ ਕੀਤੀ ਹੈ ਉਹਨਾਂ ਨੇ। ਤਾਂ ਉਹ ਮੇਰੇ ਖਿਆਲ 'ਚ ਅਪ੍ਰੈਲ ਦੇ ਫਸਟ ਵੀਕ ਤੱਕ ਛੁੱਟੀ ਤੇ ਆ ਗਿਆਨੀ ਰਘਬੀਰ ਸਿੰਘ। ਤੇ ਹੁਣ ਇਹਦੇ 'ਚ ਇੱਕ ਜਿਹੜਾ ਫੈਸਲਾ ਤਾਂ ਉਹ ਦੱਸਿਆ ਜਾ ਰਿਹਾ ਕਿ ਉਹ ਛੁੱਟੀ ਤੈਅ ਮੰਨੀ ਜਾ ਰਹੀ ਸੀ। ਦੂਜਾ ਫੈਸਲਾ ਜਿਹੜਾ ਅੰਤਰਿਮ ਕਮੇਟੀ ਨੇ ਕੀਤਾ ਤੇ ਕਰਨਾ ਵੀ ਉਹੀ ਸੀਗਾ, ਉਹ 'ਚ ਕੋਈ ਬਦਲਾਅ ਨਹੀਂ ਹੋਇਆ, ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਸੀਗਾ। ਪਿਛਲੇ ਕੁਝ ਦਿਨਾਂ ਤੋਂ ਗਿਆਨੀ ਹਰਪ੍ਰੀਤ ਸਿੰਘ SGPC ਦੇ ਖਿਲਾਫ ਜ਼ਮੀਨ ਦੇ ਮਾਮਲੇ ਨੂੰ ਲੈ ਕੇ ਕਾਫੀ ਜ਼ਿਆਦਾ ਬੋਲੇ ਆ ਉਹ। ਤੇ ਉਹਨਾਂ ਨੇ ਕੁਝ ਕੁ ਦਿਨ ਪਹਿਲਾਂ, ਲਗਭਗ ਪਿਛਲੇ ਹਫਤੇ, ਇੱਕ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਆ ਜਿਹੜੀ ਉਹਦੀ ਜ਼ਮੀਨ ਹੈ, ਤਾਂ ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਉਹ ਜ਼ਮੀਨ ਹੈ ਉਹ SGPC ਨੇ ਵੇਚੀ ਹੈ, ਤੇ ਉਹਨਾਂ ਨੇ ਹੋਰ ਕਾਫੀ ਵੱਡੇ ਇਲਜ਼ਾਮ ਲਾਏ ਆ। ਤਾਂ ਇਸੇ ਤਰ੍ਹਾਂ ਗਿਆਨੀ ਰਘਬੀਰ ਸਿੰਘ ਨੇ ਵੀ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਜਿਵੇਂ ਆਪਾਂ ਕਹਿੰਦੇ ਆ ਕਿ SGPC ਨੂੰ ਸਾਬਕਾ ਜਥੇਦਾਰਾਂ ਨੇ ਚੌਂ ਤਰਫੋਂ ਘੇਰਾ ਪਾ ਲਿਆ SGPC ਨੂੰ, ਉਧਰੋਂ ਗਿਆਨੀ ਹਰਪ੍ਰੀਤ ਸਿੰਘ ਤੇ ਉਧਰੋਂ ਗਿਆਨੀ ਰਘਬੀਰ ਸਿੰਘ। ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਰੋਕਣ ਦੇ ਲਈ SGPC ਨੇ ਉਹਨਾਂ ਨੂੰ ਇੱਕ ਤਾਂ ਮਾਫੀ ਮੰਗਣ ਲਈ ਕਿਹਾ ਵੀ ਇੱਕ ਤਾਂ ਤੁਸੀਂ ਜਿਹੜੇ ਇਹ ਇਲਜ਼ਾਮ ਲਾਏ ਨੇ ਤੇ ਮਾਫੀ ਮੰਗੋ, ਦੂਜਾ ਜੇ ਤੁਹਾਡੇ ਕੋਲੇ ਕੋਈ ਇਹਦੇ ਪ੍ਰੂਫ ਨੇ, ਕੋਈ ਸਬੂਤ ਹੈਗੇ ਆ ਤਾਂ ਉਹ ਸਾਨੂੰ ਦਿਓ। ਤੀਜਾ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਕਿਹਾ ਕਿ ਜਿਹੜਾ ਤੁਸੀਂ ਜ਼ਮੀਨ ਦੀ ਗੱਲ ਕਰ ਰਹੇ ਹੋ ਕਿ ਤੁਸੀਂ ਉਹ ਕਹਿ ਰਹੇ ਹੋ ਵੀ ਪੈਸਾ ਖੁਰਦ-ਬੁਰਦ ਹੋਇਆ ਜਾਂ ਜ਼ਮੀਨ ਵੇਚੀ ਆ, ਠੀਕ ਹੈ, ਜ਼ਮੀਨ ਉਹ ਕਹਿੰਦੇ ਵੇਚੀ ਆ। SGPC ਦੇ ਅੰਤਰਿਮ ਕਮੇਟੀ ਤੋਂ ਬਾਅਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਜ਼ਮੀਨ ਵੇਚੀ ਹੈ, ਕਾਨੂੰਨ ਤਹਿਤ ਜ਼ਮੀਨ ਵੇਚੀ ਹੈ, ਕਾਨੂੰਨ ਤਹਿਤ ਜ਼ਮੀਨ ਲਈ ਹੈ, ਪਰ ਜਿਹੜੀ ਤੁਸੀਂ ਪੈਸੇ ਖੁਰਦ-ਬੁਰਦ ਦੀ ਗੱਲ ਕਰ ਰਹੇ ਹੋ ਤਾਂ ਉਹਦਾ ਸਬੂਤ ਦਿਓ।
ਜੇ ਸਬੂਤ ਨਹੀਂ ਦਿਓਗੇ ਤਾਂ ਫਿਰ ਅਗਲੀ ਕਾਰਵਾਈ ਉਹ ਫਿਰ ਦੱਸਾਂਗੇ ਕੀ ਕਰਨੀ ਆ। ਹੋ ਸਕਦਾ ਕਿ ਦੇਖੋ, ਇੱਕ ਤਾਂ ਇਹ ਕਿ ਗਿਆਨੀ ਹਰਪ੍ਰੀਤ ਸਿੰਘ ਮਾਫੀ ਮੰਗਣ ਵਾਲਿਆਂ ਚੋਂ ਨਹੀਂ, ਉਹ ਮਾਫੀ ਨਹੀਂ ਮੰਗਣਗੇ। ਕਿਉਂ? ਕਿਉਂਕਿ ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ SGPC Akali Dal ਦੇ ਖਿਲਾਫ ਬੋਲ ਰਿਹਾ, ਤਾਂ ਉਹਨਾਂ ਨੂੰ ਲੱਗਦਾ ਵੀ ਜੇ ਹੁਣ ਮਾਫੀ ਮੰਗਾਂਗੇ ਤਾਂ ਹੋ ਸਕਦਾ ਬਹੁਤ ਜ਼ਿਆਦਾ ਲੋਕਾਂ ਦੇ ਦਿਲ 'ਚ ਇਹ ਗੱਲ ਜਾਏਗੀ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਗਲਤ ਬੋਲਿਆ ਜਾਂ ਝੂਠ ਬੋਲਿਆ। ਤਾਂ SGPC ਕੀ ਕਰ ਸਕਦੀ ਹੈ? SGPC ਮਾਨਹਾਨੀ ਦਾ ਕੇਸ ਕਰ ਸਕਦੀ ਹੈ। ਜਿਵੇਂ ਆਪਾਂ ਰੂਟੀਨ 'ਚ ਦੇਖਦੇ ਹਾਂ ਕਿ ਸਰਕਾਰਾਂ ਜਾਂ ਕਈ ਵਾਰ ਆਗੂ ਇਹੋ ਜਿਹੇ ਹੁੰਦੇ ਨੇ ਕਿ ਜਦੋਂ ਆਪਾਂ ਕਿਸੇ ਨੂੰ ਬੋਲਣ ਤੋਂ ਰੋਕਣਾ ਹੋਵੇ ਤਾਂ ਉਹਦੇ ਉੱਪਰ ਆਪਾਂ ਡੈਫੇਮੇਸ਼ਨ ਦਾ ਕੇਸ ਪਾ ਦਿੰਦੇ ਹਾਂ।
ਪਰ ਉਹ ਕੋਰਟਾਂ ਦੇ ਕੇਸਾਂ ਤੱਕ ਹੀ ਰਹਿ ਜਾਂਦਾ।
ਬਿਲਕੁਲ, ਕੋਰਟਾਂ ਦੇ ਚੱਕਰ ਖਾਈ ਜਾਓ, ਕੋਰਟਾਂ ਦੇ ਚੱਕਰ ਫਿਰੀ ਜਾਓ, ਤਾਂ ਉਸ ਤੋਂ ਬਾਅਦ ਜਿਹੜੇ ਆਉਣ ਵਾਲੇ ਸਮੇਂ ਜੇਕਰ ਤੁਸੀਂ ਇਹ ਜਿਹੜੇ ਬੋਲ ਪਏ ਤਾਂ ਠੀਕ ਹੈ ਵੀ ਆਉਣ ਵਾਲੇ ਸਮੇਂ 'ਚ ਆਪਾਂ ਉਹਨੂੰ ਕਿਵੇਂ ਰੋਕ ਸਕਦੇ ਹਾਂ। ਤਾਂ ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਡੈਫੇਮੇਸ਼ਨ ਦਾ ਕੇਸ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਇਹ ਜਿਹੜੀ ਸੰਭਾਵਨਾ ਵਿਅਕਤ ਕੀਤੀ ਜਾ ਰਹੀ ਹੈ। ਪਰ ਹਾਲ ਦੀ ਘੜੀ SGPC ਪ੍ਰਧਾਨ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਮਾਫੀ ਮੰਗੋ ਜਿਹੜੇ ਤੁਸੀਂ ਗਲਤ ਇਲਜ਼ਾਮ ਲਾਏ ਆ। ਇਹੀ ਸੇਮ ਗਿਆਨੀ ਰਘਬੀਰ ਸਿੰਘ ਤੇ ਹੋਇਆ, ਜੋ ਕੱਲ ਗਿਆਨੀ ਰਘਬੀਰ ਸਿੰਘ ਨੇ ਕਿਹਾ, SGPC ਨੂੰ ਕਿਹਾ ਤੇ ਕੁਝ ਅਕਾਲੀ ਦਲ ਤੇ ਵੀ ਇਲਜ਼ਾਮ ਲਾਇਆ। ਵੈਸੇ ਉਹਨਾਂ ਨੇ ਅਕਾਲੀ ਦਲ ਦੀ ਤਾਂ ਗੱਲ ਨਹੀਂ ਕੀਤੀ, ਪਰ ਉਹਨੇ SGPC ਜ਼ਰੂਰ ਕੀਤੀ ਹੈ। ਕੁਝ ਕੁ ਤਾਂ ਜਿਹੜੇ ਗਿਆਨੀ ਰਘਬੀਰ ਸਿੰਘ ਦੇ ਕੱਲ ਉਹਨਾਂ ਨੇ ਜਿਹੜੇ ਇਲਜ਼ਾਮ ਲਾਏ ਉਹਦਾ ਜਵਾਬ ਕੱਲ ਦੇਰ ਰਾਤ ਜਿਹੜੇ ਸਾਬਕਾ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਰਹੇ ਗਿਆਨੀ ਗੁਰਮੁਖ ਸਿੰਘ, ਉਹਨਾਂ ਨੇ ਜਵਾਬ ਦਿੱਤਾ ਤੇ ਉਹਨਾਂ ਨੇ ਕਾਫੀ 10-15 ਮਿੰਟ ਚ ਉਹਨਾਂ ਨੇ ਉਹਦਾ ਜਵਾਬ ਦਿੱਤਾ ਬੜੇ ਤਰੀਕੇ ਦੇ ਨਾਲ ਤੇ ਬਿਲਕੁਲ ਸਤਿਕਾਰ ਦੇ ਨਾਲ ਜਵਾਬ ਦਿੱਤਾ।
ਉਹਨਾਂ ਦੇ ਦਿੱਤਾ ਬਿਲਕੁਲ। ਹਾਂ, ਬੜੇ ਸਤਿਕਾਰ ਦੇ ਲਹਿਜੇ ਨਾਲ ਪਬਲਿਕ।
ਪਰ ਜਿਹੜਾ ਰਹਿੰਦਾ ਖੁੰਦਾ ਜਵਾਬ ਸੀ ਉਹ ਅੱਜ SGPC ਨੇ ਦਿੱਤਾ ਔਰ ਇਹ ਵੀ ਕਿਹਾ ਕਿ 72 ਘੰਟਿਆਂ ਤੁਹਾਨੂੰ ਸਮਾਂ ਦਿੱਤਾ ਜਾਂਦਾ, ਜਿਹੜੇ ਤੁਸੀਂ ਇਲਜ਼ਾਮ ਲਾਏ ਆ ਉਹਦੇ ਸਬੂਤ 72 ਘੰਟਿਆਂ ਦੇ ਵਿੱਚ ਪੇਸ਼ ਕਰੋ। ਹੁਣ 72 ਘੰਟਿਆਂ ਬਾਅਦ ਕੀ ਹੋਏਗਾ ਇਹ ਨਹੀਂ ਦੱਸਿਆ। ਗੱਲ ਫਿਰ ਉਹੀ ਹੈ, ਸੰਭਾਵਨਾਵਾਂ ਇਹੀ ਹੈ ਕਿ ਹੋ ਸਕਦਾ 72 ਘੰਟਿਆਂ ਬਾਅਦ ਉਹਨਾਂ ਦੇ ਛੁੱਟੀ ਕੀਤੀ ਜਾਵੇ। ਕਿਉਂ? ਕਿਉਂਕਿ ਉਹ ਕਹਿਣਗੇ ਵੀ ਤੁਸੀਂ ਇੱਕ ਸਿੱਖਾਂ ਦੀ ਸਰਮੌਰ ਸੰਸਥਾ ਨੂੰ ਬਦਨਾਮ ਕੀਤਾ, ਤੁਸੀਂ ਇੱਕ ਇੰਨੇ ਵੱਡੇ ਉੱਚ ਅਹੁਦੇ ਤੇ ਰਹਿੰਦੇ ਹੋਏ ਵੀ ਜਿਹੜੀਆਂ ਇਹ ਗੱਲਾਂ ਤੁਹਾਨੂੰ ਸੋਭਦੀਆਂ ਨਹੀਂ, ਇਸ ਕਰਕੇ ਜੇਕਰ ਤੁਹਾਡੇ ਕੋਲ ਸਬੂਤ ਨਹੀਂ ਤਾਂ ਫਿਰ ਤੁਸੀਂ ਇਲਜ਼ਾਮ ਕਿਵੇਂ ਲਾਤੇ?
ਬਿਲਕੁਲ।
ਜੇ ਤੁਹਾਡੇ ਕੋਲ ਸਬੂਤ ਹੈਗੇ ਤਾਂ ਪੇਸ਼ ਕਰੋ। ਠੀਕ ਹੈ, ਹੁਣ ਗਿਆਨੀ ਰਘਬੀਰ ਸਿੰਘ ਕੀ ਸਬੂਤ ਰੱਖਦੇ ਆ? ਕੀ ਉਹ ਪ੍ਰੈਸ ਕਾਨਫਰੰਸ ਕਰਨਗੇ ਜਾਂ ਮੀਡੀਆ ਸਾਹਮਣੇ ਆਉਣਗੇ ਜਿਵੇਂ ਕੱਲ ਆਏ ਨੇ ਉਹ?
ਹਾਂ ਬਿਲਕੁਲ ਠੀਕ ਹੈ। ਚਲੋ ਰੁਪਾਣਾ ਜੀ, ਆਪਾਂ ਸਭ ਤੋਂ ਪਹਿਲਾਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਜਿਹੜੇ ਉਹਦੇ ਪ੍ਰਧਾਨ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਤਾਂ ਉਹਨਾਂ ਨੇ ਜਿਹੜੀ ਮੀਡੀਆ ਨਾਲ ਗੱਲਬਾਤ ਕੀਤੀ ਹੈ ਤਾਂ ਗਿਆਨੀ ਰਘਬੀਰ ਸਿੰਘ ਬਾਰੇ ਜਿਹੜਾ ਜ਼ਿਕਰ ਕੀਤਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ ਤੇ ਉਹਨਾਂ ਨੇ ਕਿਹਾ ਕੀ ਹੈ, ਜਿਹੜਾ 72 ਘੰਟੇ ਦਾ ਸਮਾਂ ਦਿੱਤਾ ਗਿਆ ਤਾਂ ਉਹਦੇ ਵਿੱਚ ਕੀ ਕੁਝ ਜ਼ਿਕਰ ਕੀਤਾ ਉਹ ਸਾਂਝਾ ਕਰਦੇ ਹਾਂ।
ਹੁਣ ਕਿਉਂਕਿ ਸਭ ਤੋਂ ਵੱਡਾ ਇੱਕ ਮਸਲਾ ਸੀ ਜਿਹੜੀ ਕੱਲ ਦੀ ਪ੍ਰੈਸ ਕਾਨਫਰੰਸ ਸੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੱਲੋਂ, ਬੜੀ ਗੰਭੀਰਤਾ ਦੇ ਨਾਲ 2 ਘੰਟੇ ਲਗਾਤਾਰ ਇਹ ਡਿਸਕਸ ਕੀਤਾ ਗਿਆ। ਸਾਰਾ ਐਗਜ਼ੈਕਟਿਵ ਦੇ ਵਿੱਚ ਬੈਠ ਕੇ ਪਾਣੀ ਰਿੜਕਿਆ, ਸਾਰਾ ਯਤਨ ਕੀਤਾ, ਪਰ ਹਰ ਇੱਕ ਨੇ ਇਹ ਮਹਿਸੂਸ ਕੀਤਾ ਤੇ ਮਤਾ ਮੈਂ ਤੁਹਾਨੂੰ ਐਜ it is ਪੜ੍ਹ ਦਿੰਨਾ ਕਿ ਐਡੀ ਵੱਡੀ ਪਦਵੀ, ਜਿਸ ਪਦਵੀ ਤੇ ਬਾਬਾ ਬੁੱਢਾ ਜੀ ਰਹੇ, ਉਸ ਪਦਵੀ ਤੇ ਰਹਿ ਕੇ ਆਪਾਂ ਵਿਤਕਰਾ ਨਹੀਂ ਕਰਨਾ ਚਾਹੀਦਾ, ਉਹ ਖਾਸ ਕਰਕੇ ਆਪਣੀ ਸੰਸਥਾ ਦੇ ਨਾਲ। ਇਹ ਅੱਜ ਵੀ ਅੱਜ ਦੀ ਅੰਤਰ ਕਮੇਟੀ ਵਿੱਚ ਪੇਸ਼ ਹੋਣ ਤੇ ਇਕੱਤਰਤਾ ਵਿੱਚ ਹਾਜ਼ਰ ਮੈਂਬਰ ਸਾਹਿਬਾਨ ਦੀ ਸਹਿਮਤੀ ਨਾਲ ਪ੍ਰਵਾਨ ਹੋਇਆ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ, ਜੋ ਇਸ ਸਮੇਂ ਛੁੱਟੀ ਪਰ ਚੱਲ ਰਹੇ ਹਨ, ਵੱਲੋਂ ਸਤਿਕਾਰਤ ਅਹੁਦੇ ਪਰ ਹੁੰਦਿਆਂ ਪ੍ਰੈਸ ਕਾਨਫਰੰਸ ਕਰਕੇ ਬਿਨਾਂ ਠੋਸ ਸਬੂਤਾਂ ਦੇ ਸੰਸਥਾ ਪਰ ਇਲਜ਼ਾਮ ਲਗਾ ਕੇ ਸਿੱਖ ਕੌਮ ਦੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਨੂੰ ਬਦਨਾਮ ਕੀਤਾ ਗਿਆ ਹੈ। ਇਸ ਲਈ ਆਪਣੀ ਇਸ ਬਿਆਨਬਾਜ਼ੀ ਨਾਲ ਸੰਸਥਾ ਦੇ ਅਕਸ ਨੂੰ ਢਾਹ ਲਾਉਣ ਕਰਕੇ ਇਹਨਾਂ ਨੂੰ 72 ਘੰਟੇ ਦਾ ਨੋਟਿਸ ਦਿੱਤਾ ਜਾਂਦਾ ਹੈ ਕਿ ਉਕਤ ਲਗਾਏ ਇਲਜ਼ਾਮਾਂ ਸੰਬੰਧੀ ਸਬੂਤ ਪੇਸ਼ ਕਰਨ। ਜੇਕਰ ਇਹਨਾਂ ਵੱਲੋਂ ਨਿਯਤ ਸਮੇਂ ਦੇ ਅੰਦਰ ਅੰਦਰ ਲਿਖਤੀ ਤੌਰ ਤੇ ਸਬੂਤ ਪੇਸ਼ ਨਹੀਂ ਕੀਤੇ ਜਾਂਦੇ ਤੇ ਇਹਨਾਂ ਖਿਲਾਫ ਲੋੜੀਂਦੀ ਕਾਰਵਾਈ ਕਰਨ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ।
ਸੋ ਬਿਲਕੁਲ ਤੁਸੀਂ ਸੁਣਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਤਾਂ ਉਹਨਾਂ ਨੇ ਕਿਹਾ ਕਿ 72 ਘੰਟੇ ਦੇ ਵਿੱਚ ਜਿਹੜਾ ਹੈ ਗਿਆਨੀ ਰਘਬੀਰ ਸਿੰਘ ਇਸ ਦਾ ਜਿਹੜਾ ਸਪਸ਼ਟੀਕਰਨ ਦੇਣ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਹੈ ਕਿ ਦੁਬਾਰਾ ਅੰਤਰਿਮ ਕਮੇਟੀ ਦੀ ਮੀਟਿੰਗ ਬੁਲਾਈ ਜਾਵੇਗੀ, ਤਾਂ ਉਸ ਤੋਂ ਬਾਅਦ ਕੋਈ ਜਿਹੜਾ ਫੈਸਲਾ ਉਹ ਲਿਆ ਜਾ ਸਕਦਾ ਹੈ। ਰੁਪਾਣਾ ਜੀ, ਤੁਹਾਨੂੰ ਲੱਗਦਾ ਨਹੀਂ ਕਿ ਹੁਣ ਦੋ ਪੰਥਕ ਚਿਹਰੇ, ਮੈਂ ਪੰਥਕ ਚਿਹਰੇ ਇਸ ਕਰਕੇ ਕਹਿ ਰਿਹਾ ਕਿਉਂਕਿ ਉਹ ਦੋਨੋਂ ਹੀ ਸਾਬਕਾ ਜਥੇਦਾਰ ਨੇ, ਜਿਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕੀਤੀ ਜਾਵੇ ਤੇ ਗਿਆਨੀ ਰਘਬੀਰ ਸਿੰਘ ਦੀ ਗੱਲ ਕੀਤੀ ਜਾਵੇ, ਉਹਨਾਂ ਦੋਨਾਂ ਪੰਥਕ ਚਿਹਰਿਆਂ ਨੇ ਜਿਹੜਾ SGPC ਨੂੰ ਪੂਰਾ ਘੇਰਾ ਪਾ ਲਿਆ। ਬੇਸ਼ੱਕ ਸੱਚ ਹੈ ਜਾਂ ਨਹੀਂ, ਪਰ ਲੋਕਾਂ ਦੇ ਸਾਹਮਣੇ ਤਾਂ ਇੱਕ ਵਾਰ ਆਵਾਜ਼ ਜਿਹੜੀ ਆਪਣੀ ਬੁਲੰਦ ਕਰ ਦਿੱਤੀ ਹੈ। ਕਿ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਸ ਦਾ ਕੋਈ ਖਮਿਆਜਾ SGPC ਨੂੰ ਚਲੋ ਭੁਗਤਣਾ ਪੈ ਸਕਦਾ ਜਾਂ ਨਹੀਂ ਪੈ ਸਕਦਾ, ਕਿ ਸ਼੍ਰੋਮਣੀ ਅਕਾਲੀ ਦਲ ਨੂੰ ਭੁਗਤਣਾ ਪੈ ਸਕਦਾ, ਕਿਉਂਕਿ ਧਿਰ ਦੋਨੇ ਇਕੱਠੀ ਚੱਲ ਰਹੀ ਹੈ?
ਬਿਲਕੁਲ, ਜਿਵੇਂ ਤੁਸੀਂ ਕਿਹਾ ਪੰਥਕ ਚਿਹਰੇ ਆ, ਸਭ ਤੋਂ ਵੱਡੀ ਚੁਣੌਤੀ ਅਕਾਲੀ ਦਲ ਤੇ SGPC ਅੱਗੇ ਹੈ। ਦੋਨੋਂ ਸੰਸਥਾਵਾਂ ਅੱਗੇ, ਇੱਕ ਅਕਾਲੀ ਦਲ ਸਿਆਸੀ ਪਾਰਟੀ, ਉਧਰੋਂ SGPC, ਦੋਨਾਂ ਅੱਗੇ ਇੱਕ ਵੱਡੀ ਚੁਣੌਤੀ ਹੈ ਕਿ ਸਿੰਘ ਸਾਹਿਬ ਦੋਨੋਂ ਜਿਹੜੇ ਆਹਮੋ ਸਾਹਮਣੇ ਜਨਤਕ ਤੌਰ ਤੇ ਜਿਹੜੀਆਂ ਗੱਲਾਂ ਲੋਕਾਂ ਨੂੰ ਨਹੀਂ ਵੀ ਪਤਾ ਸੀ, ਉਹ ਗੱਲਾਂ ਲੋਕਾਂ ਅੱਗੇ ਰੱਖਣ ਲੱਗੇ ਆ। ਹੁਣ ਚੁਣੌਤੀ ਇਹ ਖੜੀ ਹੋਊਗੀ ਕਿ ਇਹਨਾਂ ਨੂੰ ਚੁੱਪ ਕਿਵੇਂ ਕਰਾਇਆ ਜਾਵੇ। ਚੁੱਪ ਕਰਾਉਣ ਦੇ ਦੋ ਹੀ ਤਰੀਕੇ ਆ, ਜਾਂ ਤਾਂ ਤੁਸੀਂ ਕ੍ਰਿਮੀਨਲ ਕੇਸ ਕਰਾਓਗੇ, ਠੀਕ ਹੈ, ਪਰਚਾ ਦਰਜ ਕਰਵਾਓਗੇ, ਜਾਂ ਫਿਰ ਤੁਸੀਂ ਡੈਫੇਮੇਸ਼ਨ ਦਾ ਕੇਸ ਕਰੋਗੇ, ਕੋਰਟ ਜਾਓਗੇ, ਤੇ ਜਾਂ ਫਿਰ ਜੇ ਇਹਦਾ ਕੋਈ ਤਰੀਕਾ ਨਹੀਂ ਹੈਗਾ ਕਿ ਤੁਸੀਂ ਗਿਆਨੀ ਰਘਬੀਰ ਸਿੰਘ ਦੀ ਛੁੱਟੀ ਕਰ ਦਿਓ। ਜੇ ਤੁਸੀਂ ਉਹਦੀ ਛੁੱਟੀ ਕਰੋਗੇ ਤਾਂ ਫਿਰ ਉਹ ਜ਼ਿਆਦਾ ਬੋਲਣਗੇ। ਤਾਂ ਇਸ ਕਰਕੇ ਜਿਹੜਾ ਉਹਨੂੰ 72 ਘੰਟਿਆਂ ਦਾ ਸਮਾਂ ਦਿੱਤਾ ਗਿਆ ਜਾਂ ਨੋਟਿਸ ਦਿੱਤਾ ਗਿਆ ਜਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਕਿਹਾ ਗਿਆ ਕਿ ਤੁਸੀਂ ਮਾਫੀ ਮੰਗੋ, ਤਾਂ ਇਸ ਤੋਂ ਬਾਅਦ ਅਗਲਾ ਰਸਤਾ ਤਾਂ ਮੈਨੂੰ SGPC ਦਾ ਇਹੀ ਲੱਗਦਾ ਕਿ ਉਹ ਇਹੀ ਤਰੀਕਾ ਅਪਣਾਉਣਗੇ ਕਿ ਉਹਦੇ ਡੈਫੇਮੇਸ਼ਨ ਦਾ ਕੇਸ ਪਾਓਗੇ। ਡੈਫੇਮੇਸ਼ਨ ਤੋਂ ਬਾਅਦ ਕਿਤੇ ਨਾ ਕਿਤੇ ਕੋਈ ਵੀ ਅਧਿਕਾਰੀ ਹੈ ਜਾਂ ਕੋਈ ਆਗੂ ਆ ਜਾਂ ਕੋਈ ਵੀ ਸ਼ਖਸੀਅਤ ਆ, ਤਾਂ ਉਹਨਾਂ ਨੇ ਇਹ ਹੋ ਜਾਂਦਾ ਕਿ ਉਹ ਡੈਫੇਮੇਸ਼ਨ ਦਾ ਕੇਸ ਉਹ ਕੋਰਟ ਜਾਂਦਾ ਹੈ, ਕੋਰਟ ਤੋਂ ਬਾਅਦ ਫਿਰ ਉਹਦੀ ਜ਼ਮਾਨਤ ਕਰਾਉਣੀ ਪੈਂਦੀ ਹੈ, ਜ਼ਮਾਨਤ ਤੋਂ ਬਾਅਦ ਫਿਰ ਉਹ ਲੰਬਾ ਸਮਾਂ ਜਿਹੜਾ ਕੇਸ ਆ ਚੱਲਦਾ ਹੈ। ਜੇ ਇੱਕ ਤੋਂ ਬਾਅਦ ਇੱਕ ਬੋਲਦੇ, ਇੱਕ ਤੋਂ ਬਾਅਦ, ਦੇਖੋ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ।
ਰਾਜਨੀਤੀ 'ਚ ਇਹ ਚੀਜ਼ ਚੱਲ ਜਾਂਦੀ ਆ ਕਿ ਤੁਸੀਂ ਆਪਾਂ ਕਿਸੇ ਦੇ ਖਿਲਾਫ ਇਲਜ਼ਾਮਬਾਜ਼ੀ ਜਿਹਦੇ ਮਰਜ਼ੀ ਲਾਈ ਜਾਓ, ਜਿਹਦੇ ਮਰਜ਼ੀ ਲਾਈ ਜਾਓ, ਤਾਂ ਉਹ ਫਿਰ ਇਹ ਹੁੰਦਾ ਵੀ ਮੈਂ ਤਾਂ ਸਿਆਸੀ ਤੌਰ ਤੇ ਗੱਲ ਕੀਤੀ।
ਪਰ ਧਾਰਮਿਕ
ਇਹ ਗੱਲ ਕੋਰਟਾਂ ਦੇ ਵਿੱਚ ਵੀ ਆਮ ਕਹੀ ਜਾਂਦੀ ਵੀ ਸਿਆਸਤ ਤੌਰ ਤੇ।
ਪਰ ਧਾਰਮਿਕ ਸ਼ਖਸੀਅਤ ਦਾ ਬਿਲਕੁਲ।
ਜਦੋਂ ਕੋਈ ਗੱਲ ਟੈਕਨੀਕਲ ਤਰੀਕੇ ਨਾਲ ਆਪਾਂ ਕਿਸੇ ਤੇ ਇਲਜ਼ਾਮ ਲਾਵਾਂਗੇ, ਕਿਸੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਉੱਥੇ ਕਈ ਵਾਰ ਇਹ ਗੱਲਾਂ ਜਿਹੜੀਆਂ ਹੈਗੀਆਂ ਚੁਣੌਤੀ ਬਣ ਜਾਂਦੀਆਂ ਨੇ।
ਅੱਛਾ, ਇੱਕ ਰਮਾਨ ਜੀ ਹੋਰ ਵੀ ਹੈ।
ਔਰ ਦੂਜੀ ਗੱਲ, ਵੱਡੀ ਚੁਣੌਤੀ 2027 ਨੂੰ ਲੈ ਕੇ ਹੈ ਕਿ 2027 ਨੇੜੇ ਹੈ, ਵਿਧਾਨ ਸਭਾ ਚੋਣਾਂ ਨੇੜੇ ਹੈ, ਤਾਂ SGPC ਔਰ ਅਕਾਲੀ ਦਲ ਨੂੰ ਇਹ ਗੱਲ ਲੱਗ ਰਿਹਾ ਕਿ ਅੱਜ ਤਾਂ ਦੋ ਸਿੰਘ ਸਾਹਿਬ ਬੋਲ ਰਹੇ ਸਾਬਕਾ, ਕੱਲ ਨੂੰ ਇਹਨਾਂ ਨੂੰ ਦੇਖ ਕੇ ਕੋਈ ਹੋਰ ਖੜਾ ਹੋਏਗਾ।
ਹਾਂ। ਹੂੰ ਹੂੰ
ਤਾਂ ਇਸ ਕਰਕੇ ਜੇਕਰ ਆਪਾਂ ਇਹਨਾਂ ਦੋਨਾਂ ਨੂੰ ਚੁੱਪ ਕਰਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ, ਤਾਂ ਫਿਰ ਆਉਣ ਵਾਲੇ ਸਮੇਂ 'ਚ ਹੋ ਸਕਦਾ ਕੋਈ ਹੋਰ ਸ਼ਖਸੀਅਤ ਜਿਹੜੀ ਹੈਗੀ ਬੋਲਣ ਸਾਹਮਣੇ ਨਾ।
ਅੱਛਾ, ਇੱਕ ਹੋਰ ਪੰਡਤ ਜੀ ਲਾਸਟ ਸਵਾਲ ਹੈ, ਕਿਉਂਕਿ ਮੈਨੂੰ ਲੱਗਦਾ ਵੀ ਸਮਾਂ ਵੀ ਬੜਾ ਘੱਟ ਹੈ, ਕਿਉਂਕਿ 1-2 ਮਿੰਟ ਦਾ ਹੀ ਸਮਾਂ ਬਚਿਆ ਹੈ। ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਹਮੇਸ਼ਾ ਸਿੱਖਾਂ ਦੀ ਸਰਮੌਰ ਸੰਸਥਾ ਜਿਹੜੀ ਮੰਨੀ ਜਾਂਦੀ ਹੈ, ਜਿਹਦੇ ਵਿੱਚ ਅਹਿਮ ਜਿਹੜੇ ਮੁੱਦੇ ਨੇ ਉਹ ਵਿਚਾਰੇ ਜਾਂਦੇ ਨੇ ਕਿ ਵਾਕਈ ਸਿੱਖ ਪੰਥ ਦੇ ਜੋ ਮਸਲੇ ਨੇ ਉਹ ਉੱਥੇ ਵਿਚਾਰੇ ਜਾਣ। ਪਰ ਮੈਨੂੰ ਲੱਗਦਾ ਕਿ ਪਿਛਲੇ ਕਈ ਆਪਾਂ ਸਾਲਾਂ ਦੀ ਗੱਲ ਕੀਤੀ ਜਾਵੇ ਜਾਂ ਕਈ ਮਹੀਨਿਆਂ ਦੀ ਗੱਲ ਕੀਤੀ ਜਾਵੇ, ਪੰਥਕ ਮੁੱਦੇ ਤਾਂ ਬਹੁਤ ਘੱਟ ਵਿਚਾਰੇ ਜਾਂਦੇ ਨੇ, ਪਰ ਆਪਸੀ ਉਲਝਣਬਾਜ਼ੀ ਜਿਹੜੀ ਹੈ ਲਗਾਤਾਰ ਵੱਧਦੀ ਜਾ ਰਹੀ ਹੈ। ਪਹਿਲਾ ਕੇਸ ਆਇਆ ਗਿਆਨੀ ਹਰਪ੍ਰੀਤ ਸਿੰਘ ਵਾਲਾ, ਉਹ ਮੈਨੂੰ ਲੱਗਦਾ ਘੱਟੋ ਘੱਟ 1.5 ਸਾਲ ਦੇ ਵਿੱਚ ਜਿਹੜਾ ਇਹ ਉਸੇ ਤਰ੍ਹਾਂ ਘਿਰਦਾ ਰਹਿ ਗਿਆ।
ਹੂੰ ਹੂੰ
ਹੁਣ ਇੱਕ ਮਾਮਲਾ ਹੋਰ ਸਾਹਮਣੇ ਆ ਗਿਆ ਗਿਆਨੀ ਰਘਬੀਰ ਸਿੰਘ ਦਾ। ਕਿ ਤੁਹਾਨੂੰ ਲੱਗਦਾ ਨਹੀਂ ਜਿਹੜੀਆਂ ਸੰਗਤਾਂ ਜਿਨ੍ਹਾਂ ਦੀ ਭਾਵਨਾ ਇਸ ਪ੍ਰਤੀ ਟਿਕੀ ਹੋਈ ਹੈ ਕਿ ਉਹ ਸੋਚਦੇ ਨਹੀਂ ਕਿ ਜਿਹੜਾ ਸਿੱਖਾਂ ਦੀ ਸਰਮੌਰ ਸੰਸਥਾ ਨੇ ਸਿੱਖਾਂ ਦੇ ਮਸਲੇ ਹੱਲ ਕਰਨੇ ਨੇ ਜਾਂ ਫਿਰ ਅਹਿਮ ਕੋਈ ਮਸਲੇ ਤੇ ਵਿਚਾਰ ਚਰਚਾ ਕਰਨੀ ਹੈ, ਪਰ ਉਹ ਤਾਂ ਆਪਣੇ ਮਸਲੇ ਹੀ ਉਲਝਦੇ ਰਹਿ ਗਏ ਉਹਨਾਂ ਦੇ।
ਨਹੀਂ, ਦੇਖੋ, ਇਹ ਮਸਲੇ ਤਾਂ ਬਹੁਤ ਸਾਰੇ ਆ ਕਿ ਪਹਿਲਾਂ ਇਹ ਮਸਲੇ ਨਹੀਂ, ਗਿਆਨੀ ਹਰਪ੍ਰੀਤ ਸਿੰਘ ਵਾਲਾ ਹੋ ਗਿਆ, ਗਿਆਨੀ ਰਘਬੀਰ ਸਿੰਘ ਵਾਲਾ ਹੋ ਗਿਆ, ਇਸ ਤੋਂ ਪਹਿਲਾਂ ਹੋਰ ਕਈ ਮਸਲੇ ਜਿਹੜੇ ਸਿੰਘ ਸਾਹਿਬ ਵਾਲੇ ਹੋਏ ਆ, ਪਟਨਾ ਸਾਹਿਬ ਵਾਲਾ ਜਿਹੜਾ ਮਸਲਾ ਹੋਇਆ, ਹੋਰ ਕਈ, ਉਸ ਤੋਂ ਬਾਅਦ ਹਰਿਆਣਾ ਕਮੇਟੀ ਵਾਲਾ ਮਸਲਾ ਸਾਹਮਣੇ ਆਇਆ, ਕਈ ਮਸਲੇ ਹੋਰ ਵੀ ਕਈ ਸ਼ਖਸੀਅਤ ਦੇ ਮਸਲੇ ਸਾਹਮਣੇ ਆਏ।
ਹਾਂ, ਬਿਲਕੁਲ ਬਿਲਕੁਲ।
ਗੱਲ ਤੁਹਾਡੀ ਸਹੀ ਹੈ, ਪਰ ਇੱਕ ਗੱਲ ਹੈ ਕਿ ਪਿੱਛੇ ਇੱਕ ਇਹਨਾਂ ਨੇ ਕਮੇਟੀ ਬਣਾਉਣੀ ਸੀ, ਜਿਹੜੀ ਉਹ ਕਮੇਟੀ ਅਜੇ ਤੱਕ ਹੋਂਦ 'ਚ ਨਹੀਂ ਆਈ ਕਿ ਜਿਹੜੇ ਛੋਟੇ-ਮੋਟੇ ਮਸਲੇ ਪਹਿਲਾਂ ਕਮੇਟੀ ਕੋਲ ਜਾਣਗੇ, ਫਿਰ ਕਮੇਟੀ ਵਿਚਾਰ ਕਰੇਗੀ ਕਿ ਉਹ ਸਿੰਘ ਸਾਹਿਬ ਕੋਲ ਜਾਣ ਯੋਗ ਲਈ ਹੈ ਵੀ ਨੇ ਕਿ ਨਹੀਂ ਹੈਗੇ।
ਹੂੰ ਹਾਂ, ਬਿਲਕੁਲ ਬਿਲਕੁਲ।
ਤਾਂ ਉਹ ਅਜੇ ਕਮੇਟੀ ਵਿਚਕਾਰ ਹੈ। ਪਰ ਠੀਕ ਹੈ ਕਿ ਤੁਹਾਡੀ ਗੱਲ, ਇਹ ਮਸਲੇ ਜਿਹੜੇ ਆਪਸੀ ਦੇ ਵਿੱਚ ਹੈਗੇ, ਸਿੱਖਾਂ ਦੇ ਮਸਲੇ ਤਾਂ ਪੂਰੇ ਹੋਣੇ ਕਿੱਥੇ ਆ।
ਹੂੰ
ਤਾਂ ਚੰਗੀ ਗੱਲ ਹੈ ਜੇਕਰ ਸਿੱਖਾਂ ਦੇ ਮਸਲੇ ਘਟ ਜਾਣ ਤਾਂ ਆਮ ਲੋਕਾਂ ਦੇ, ਆਮ ਸਿੱਖ ਸੰਗਤ ਤੇ ਸਿੱਖ ਸੰਗਤ ਦੀ ਬਿਹਤਰੀ ਦੇ ਲਈ ਜਿਹੜੇ ਮਸਲੇ ਆ ਉਹ ਵਿਚਾਰੇ ਜਾ ਸਕਣ।
ਠੀਕ ਹੈ ਰਪਾੜਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅਸੀਂ ਅੱਜ ਬੋਲਦਾ ਪੰਜਾਬ ਦੇ ਵਿੱਚ ਜੋ ਅੰਤਰਿੰਗ ਕਮੇਟੀ ਯਾਨੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅੰਤਰਿੰਗ ਮੈਂਬਰਾਂ ਦੀ ਜਿਹੜੀ ਕਮੇਟੀ ਦੀ ਜਿਹੜੀ ਹੈ ਮੀਟਿੰਗ ਹੋਈ ਹੈ, ਜਿਹਦੇ ਵਿੱਚ ਅਹਿਮ ਜਿਹੜੀ ਚਰਚਾ ਹੋਈ ਹੈ, ਯਾਨੀ ਕਿ ਵਿਚਾਰ ਹੋਈ ਹੈ, ਜਿਹਦੇ ਵਿੱਚ ਅਹਿਮ ਮੁੱਦੇ ਰੱਖੇ ਗਏ ਨੇ, ਤਾਂ ਸਭ ਤੋਂ ਵੱਡਾ ਮੁੱਦਾ ਜਿਹੜਾ ਗਿਆਨੀ ਰਘਬੀਰ ਸਿੰਘ ਵਾਲਾ ਸੀ, ਜਿਸ ਤੇ ਅਸੀਂ ਪੂਰੀ ਵਿਚਾਰ ਚਰਚਾ ਯਾਨੀ ਕਿ ਤੁਹਾਨੂੰ ਸੰਖੇਪ ਰੂਪ ਦੇ ਵਿੱਚ ਸਾਂਝੀ ਕੀਤੀ ਹੈ। ਤੇ 72 ਘੰਟੇ ਦਾ ਜਿਹੜਾ ਸਮਾਂ ਉਹ ਗਿਆਨੀ ਰਘਬੀਰ ਸਿੰਘ ਨੂੰ ਦਿੱਤਾ ਗਿਆ ਕਿ ਹੁਣ ਗਿਆਨੀ ਰਘਬੀਰ ਸਿੰਘ ਜੀ 72 ਘੰਟਿਆਂ ਦੇ ਵਿੱਚ ਆਪਣਾ ਸਪਸ਼ਟੀਕਰਨ ਦੇ ਸਕਣਗੇ ਜਾਂ ਫਿਰ ਆਉਣ ਵਾਲੇ ਸਮੇਂ ਤੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 72 ਘੰਟਿਆਂ ਤੋਂ ਬਾਅਦ ਕੀ ਜਿਹੜਾ ਐਕਸ਼ਨ ਲੈਂਦੀ ਹੈ ਜਾਂ ਫਿਰ ਕੀ ਵਿਚਾਰ ਚਰਚਾ ਕਰਦੀ ਹੈ, ਉਹ ਮੁੜ ਦੁਬਾਰਾ ਤੁਹਾਨੂੰ ਇਸੇ ਸਮੇਂ ਪ੍ਰੋਗਰਾਮ ਬੋਲਦਾ ਪੰਜਾਬ ਦੇ ਵਿੱਚ ਫਿਰ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।